ਤੇ ਜੀ welcome to Mandeep family vlog. ਸ਼ੁਰੂ ਕਰਦੇ ਆ ਜੀ ਅੱਜ ਦਾ ਨਿਊ ਵਲੌਗ। ਤੇ ਅੱਜ ਜੀ ਸੰਦੀਪ ਹੁਣੀਆਂ ਨੇ ਆ ਜਾਣਾ, ਗਏ ਸੀ ਨਾਨਕੇ, 2 ਦਿਨ ਹੋ ਗਿਆ ਆ ਤੇ ਅੱਜ ਉਹਨਾਂ ਨੇ ਆ ਜਾਣਾ ਏ ਸ਼ਾਮਾਂ ਨੂੰ। ਹੁਣੇ ਫੋਨ ਕਰਕੇ ਹਟੇ ਹਾਂ। ਤੇ ਇੱਧਰ ਜੀ ਸਾਰੇ ਕੰਮ ਕਾਰ ਮੈਂ ਕਰ ਲਏ ਆ, ਦੁੱਧ ਵੀ ਗਰਮ ਕਰ ਲਿਆ। ਹੁਣ ਜੀ ਮੈਂ ਕਰਨ ਲੱਗੀ ਆਂ, ਬਾਹਰ ਰੱਖਿਆ ਸੀ ਮਲਾਈ। ਜੀ ਮੰਮੀ ਨੇ ਰੱਖੀ ਸੀ ਮਲਾਈ ਬਾਹਰ ਤੇ ਮੈਂ ਲੱਗੀ ਆਂ ਜੀ ਉਹਨੂੰ ਰਿੜਕਣ। ਤੇ ਬਾਕੀ ਸਾਰੇ ਕੰਮ ਹੋ ਗਏ ਆ ਜੀ। ਧੁੱਪ ਵੀ ਵੇਖ ਲਓ ਕਿੰਨੀ ਚੜ੍ਹੀ ਅੱਜ, ਉੱਪਰ ਉੱਪਰ ਹਵਾ ਏ ਤੇ ਬਾਕੀ ਧੁੱਪ ਆ, ਵਾਹਵਾ ਕੜਾਕੀ ਚੜ੍ਹੀ ਏ। ਮੰਮੀ ਅੰਦਰ ਟੀਵੀ ਵੇਖਦੇ ਪਏ। ਮੈਂ ਸਮਝਿਆ ਸਾਡੇ ਘਰ ਕੋਈ ਆਇਆ, ਸਕੂਟੀ ਆਈ ਨਾ। ਲਓ ਜੀ, ਮੈਂ ਹੁਣ ਕਰ ਲਵਾਂ ਕੰਮ, ਇਹਨੂੰ ਕਰ ਲਈਏ, ਕੀ ਇਹਦਾ ਨਾਂ, ਧੁੱਪੇ ਰੱਖੀ ਸੀ ਕਿਉਂਕਿ ਫਰਿੱਜ ਵਿੱਚੋਂ ਕੱਢੀ ਠੰਡੀ, ਤੇ ਇਸ ਕਰਕੇ ਮੰਮੀ ਨੇ ਬਾਹਰ ਰੱਖ ਦਿੱਤੀ। ਹੁਣ ਇਹਨੂੰ ਜੀ ਮੈਂ ਉਹ ਕਰ ਲੈਨੀ ਆਂ, ਰਿੜਕ ਲੈਨੀ ਆਂ। ਤੇ ਡੈਡੀ ਮੱਖਣ ਨਹੀਂ ਖਾਂਦੇ, ਕਹਿੰਦੇ ਸੀ ਵੀ ਅੱਜ ਉਹ ਬਣਾ ਦਿਓ ਘਿਓ, ਤੇ ਘਿਓ ਵੀ ਬਣਾਵਾਂਗੇ। ਇੱਧਰ ਜੀ ਮੈਂ ਕੌਲੀ ਵਿੱਚ ਵੇਸਣ ਪਾਇਆ ਸੀ, ਮੈਂ ਮੂੰਹ ਨੂੰ ਲਾਨੀ ਆਂ, ਨਾਲੇ ਵਿੱਚ ਪਾਈ ਹੈ ਜੀ ਆਹ ਜਿਹੜੀ ਕੀ ਕਹਿੰਦੇ ਆ, ਹਲਦੀ ਭੁੰਨ ਕੇ ਇਹਨੂੰ ਲਾ ਕੇ ਦੁੱਧ ਪਾਇਆ ਵਿੱਚ। ਫਿਰ ਇਹ ਜੀ ਮੈਂ ਕਰ ਲੂੰਗੀ, ਉਹਦਾ ਨਾਂ ਕੀ ਆ, ਦੁੱਧ ਆ ਜਿਹੜਾ ਮੱਖਣ ਰਿੜਕ ਲੂੰਗੀ ਪਹਿਲਾਂ, ਇਹਨੂੰ ਮੂੰਹ ਤੇ ਲਾ ਲਾਂ ਕਿਉਂਕਿ ਨਾਲ ਹੀ ਸੁੱਕ ਜਾਊਗਾ, ਫਿਰ ਮੂੰਹ ਧੋ ਲਾਂਗੀ। ਜੀ ਆਹ ਮੱਖਣ ਮੈਂ ਕੱਢ ਲਿਆ ਆ ਤੇ ਇੱਧਰ ਜੀ ਜਿਹੜੀ ਲੱਸੀ ਬਚੀ ਸੀ ਉਹਦਾ ਇੱਧਰ ਮੈਂ ਜੀ ਪਨੀਰ ਬਣਾਉਣਾ ਆ। ਇਹ ਮੈਂ ਧਰ ਦਿੱਤਾ ਜੀ ਚੁੱਲ੍ਹੇ ਦੇ ਉੱਤੇ ਤੇ ਇਹਨੂੰ ਰੱਖ ਦਿੰਦੇ ਆ ਫਰਿੱਜ ਦੇ ਵਿੱਚ ਤੇ ਬਾਅਦ ਵਿੱਚ ਬਣਾਵਾਂਗੇ ਇਹਦਾ ਘਿਓ। ਆਹ ਵੇਖੋ ਜੀ, ਪਨੀਰ ਬਣਨਾ ਸ਼ੁਰੂ ਹੋ ਗਿਆ ਆ। ਆਹ ਵੇਖੋ, ਫੁੱਟੀਆਂ ਬਣ ਗਈਆਂ ਨਾ। ਇਹਨੂੰ ਬਾਅਦ ਵਿੱਚ ਫਿਰ ਮੈਂ ਚੰਗੀ ਤਰ੍ਹਾਂ ਪਾਣੀ ਨਾਲ ਧੋ ਕੇ, ਨਿਚੋੜ ਕੇ ਫਿਰ ਕੱਢਾਂਗੀ। ਇਹਨੂੰ ਹੁਣ ਨਿਚੋੜ ਲਾਂਗੇ ਨਾ, ਪਾਣੀ ਕੱਢ ਦਾਂਗੇ ਇਹਦਾ। ਇਹ ਜੀ ਆਪਣਾ ਪਨੀਰ ਬਣ ਗਿਆ ਆ ਤੇ ਪਾਣੀ ਨੁੱਚੜਨ ਵਾਸਤੇ ਮੈਂ ਰੱਖਿਆ ਸੀ 2 ਮਿੰਟ। ਤੇ ਤੁਸੀਂ ਸੋਚਦੇ ਹੋਵੋਗੇ ਵੀ ਇੰਨਾ ਕੁ ਕੁੜੀ ਨੇ ਕੀ ਕਰਨਾ ਹੈ, ਕਿਉਂਕਿ ਮੈਂ ਖੇਡਣਾ ਭਾਂਡਿਆਂ ਨਾਲ। ਅੱਜ ਮੂੰਹ ਨੂੰ ਵੇਸਣ ਲਾਇਆ ਸੀ ਤੇ ਕੀ ਹੋ ਗਿਆ, ਲੀਕਾਂ ਪੈ ਗਿਆ, ਫੇਸ ਮਾਸਕ। ਆਹ ਵੇਖੋ, ਏਦਾਂ ਜੇ ਮੇਰਾ ਮੂੰਹ ਫੁੱਟ ਗਿਆ ਹੁੰਦਾ ਆ। ਤੇ ਇਹਨੂੰ ਜੀ ਹੁਣ ਮੈਂ ਧੋਵਾਂਗੀ ਚੰਗੀ ਤਰ੍ਹਾਂ, ਕਿਉਂਕਿ ਮੈਂ ਦਹੀਂ, ਦੁੱਧ ਰਿੜਕਦੇ, ਆਹ ਜਿਹੜਾ ਕੀ ਇਹਨੂੰ ਕਹਿੰਦੇ ਆ, ਮੱਖਣ ਰਿੜਕਦੇ ਰਿੜਕਦੇ ਲਾਇਆ ਸੀ ਤੇ ਹੁਣ ਜੀ ਸੁੱਕ ਗਿਆ ਆ। ਮੇਰਾ ਮੂੰਹ ਆਪਣਾ ਨਹੀਂ ਲੱਗਦਾ ਪਿਆ ਨਾ। ਆਹ ਵੇਖੋ ਜੀ, ਹੱਸਦੇ ਹੁੱਸਦੇ ਮੇਰੇ ਆ ਵੇਖੋ ਲੀਕਾਂ ਪੈ ਗਈਆਂ। ਹੁਣ ਮੈਂ ਮੂੰਹ ਧੋ ਕੇ ਆਨੀ ਆਂ, ਫਿਰ ਤੁਹਾਨੂੰ ਦੱਸਦੀ ਆਂ, ਗੱਲਾਂ ਕਰਦੀ ਆਂ। ਜੀ ਹੁਣ ਮੈਂ ਆਪਣਾ ਮੂੰਹ ਧੋ ਆਈ ਆਂ ਚੰਗੀ ਤਰ੍ਹਾਂ ਪਾਣੀ ਨਾਲ, ਤੇ ਉਹ ਵੇਸਣ ਲਾਇਆ ਸੀ, ਉਹ ਆਕੜ ਗਿਆ ਸੀ ਵੇਸਣ ਮੂੰਹ ਦੇ ਉੱਤੇ, ਸੁੱਕ ਗਿਆ ਸੀ ਮੇਰੇ ਕਹਿਣ ਦਾ ਮਤਲਬ।
ਅੱਖ ਦੇ ਵਿੱਚੋਂ ਨਹੀਂ ਅਜੇ ਨਿਕਲਿਆ ਹੈਗਾ। ਤੇ ਜੀ ਉਹ ਪਨੀਰ ਹੈ, ਪਨੀਰ ਮੈਂ ਤੁਹਾਨੂੰ ਕੱਢਦੇ ਦੱਸਿਆ ਵੀ ਜੇ ਕਿਸੇ ਦੀ ਜ਼ਿਆਦਾ ਉਹ ਹੁੰਦੀ ਹੈ ਨਾ, ਕੀ ਇਹਨੂੰ ਕਹਿੰਦੇ, ਲੱਸੀ, ਤਾਂ ਪਨੀਰ ਕੱਢ ਸਕਦਾ ਹੈ, ਠੀਕ ਆ। ਤੇ ਹੁਣ ਜੇ ਮੈਂ ਪਨੀਰ ਕੱਢਿਆ ਸੀ, ਖੇਡਾਂਗੇ ਤੇ ਫੇਰ ਜੀ ਅਸੀਂ ਇਹਦੀ ਬਣਾਵਾਂਗੇ ਸਬਜ਼ੀ। ਫੇਰ ਵੱਧ ਜਾਣਾ, ਚਲੋ ਕੋਈ ਗੱਲ ਨਹੀਂ। ਮਿੱਠਾ ਬਣਿਆ, ਕਈਆਂ ਕੋਲ ਕੌੜਾ ਬਣਨਾ, ਮੈਂ ਕਹਿ ਨਹੀਂ ਸਕਦੀ ਲੱਸੀ ਦਾ ਨਾ। ਹੁਣ ਜੀ ਕਰ ਲਈਏ ਫਿਰ ਉਹ ਜਿਹੜਾ ਕੀ ਉਹਨੂੰ ਕਹਿੰਦੇ ਆ, ਇਹ ਜੀ ਇਹ ਚੋਂ ਵੀ ਲੱਸੀ ਨਿਕਲਣ ਲੱਗ ਪਊਗੀ ਨਾ, ਫਿਰ ਅਸੀਂ ਇਹਦੇ ਵਿੱਚੋਂ ਵੀ ਕੱਢ ਲਾਂਗੇ ਜੀ ਪਨੀਰ। ਓ ਹਾਏ ਹਾਏ, ਪਨੀਰ ਆ ਕੀ ਇਹਨੂੰ ਕਹਿੰਦੇ ਆ, ਘਿਓ, ਘਿਓ ਕੱਢ ਲਾਂਗੇ। ਚਲੋ ਜੀ, ਜੀ ਇੰਨਾ ਕੁ ਕੰਮ ਹੋ ਗਿਆ ਹੈ। ਹੁਣ ਮੈਂ ਕਰਦੀ ਆਂ ਜੀ ਚਾਹ ਬਣਾ ਲਈਏ ਪਹਿਲਾਂ, ਚਾਹ ਬਣਾ ਕੇ ਪੀ ਕੇ ਤੇ ਫੇਰ ਜੀ ਕਰਾਂਗੇ ਵੀਡੀਓ ਦੇ ਬਾਅਦ ਵਿੱਚ ਐਂਡ। ਆ ਵੇਖੋ ਜੀ, ਮੰਮੀ ਨੇ ਮਾਂਜ ਦਿੱਤੇ ਭਾਂਡੇ ਤੇ ਹੁਣ ਮੰਮੀ ਨੇ ਕਹਿਣਾ ਵੀ ਟੰਗੇ ਨਹੀਂ ਹੈਗੇ। ਕੀ ਕਰਾਂ, ਟੰਗਣ ਨੂੰ ਮੇਰਾ ਮਾਸਾ ਦਿਲ ਨਹੀਂ ਕਰਦਾ ਹੈਗਾ, ਪਤਾ ਨਹੀਂ ਟੰਗਣ ਵਾਲੀ ਇਹਨਾਂ ਨੂੰ ਸੁਸਤੀ ਪੈ ਜਾਂਦੀ, ਭਾਂਡਿਆਂ ਨੂੰ ਨਹੀਂ ਮੈਨੂੰ ਪੈ ਜਾਂਦੀ ਸੁਸਤੀ। ਫਿਰ ਕਿੱਥੇ ਕਿੱਥੇ ਟੰਗਣੇ ਆ, ਫਿਰ ਮੰਮੀ ਗੁੱਸੇ ਹੁੰਦੇ ਆ, ਆਹ ਭਾਂਡਾ ਇੱਥੇ ਨਹੀਂ ਟੰਗਿਆ ਹੈਗਾ, ਆਹ ਭਾਂਡਾ ਇੱਥੇ ਨਹੀਂ ਟੰਗਿਆ ਹੈਗਾ। ਇਸ ਕਰਕੇ ਮੈਂ ਟੰਗਦੀ ਨਹੀਂ ਹੈਗੀ। ਟੰਗ ਦਿੰਦੇ ਆ ਆਪਣੇ ਮਨੋਂ ਹੀ ਏਦਾਂ ਹੀ ਜਿੱਥੇ ਜਿੱਥੇ ਟੰਗੇ ਜਾਂਦੇ ਆ। ਬਾਕੀ ਆਪੇ ਮੰਮੀ ਸੈਟਿੰਗ ਕਰ ਲੈਣਗੇ। ਆ ਵਿੱਚ ਜੀ ਮੈਨੂੰ ਲੱਗਦਾ ਆ ਕੀ ਉਹਦੇ ਕਹਿੰਦੇ ਆ, ਕੰਪਨੀ ਦੀ ਕਾਲ ਆ ਗਈ ਤੇ ਇਹਨੂੰ ਐਂਡ ਕਰ ਦੋ। ਬੈਲੈਂਸ ਹੈ ਕੋਈ ਨਹੀਂ ਫੋਨ ਦੇ ਵਿੱਚ ਤੇ ਕੰਪਨੀ ਵਾਲੇ ਫੋਨ ਬਸ ਕਰ ਦੇ। ਚਲੋ ਜੀ, ਜਿੱਥੇ ਜਿੱਥੇ ਭਾਂਡੇ ਹੈਗੇ ਉੱਥੇ ਉੱਥੇ ਚਿਪਕਾ ਉਹ ਮੈਂ ਲਾ ਦਿੰਨੀ ਆ। ਲਾਗੇ ਸਾਡੀ ਚਾਹ ਵੀ ਬਣਦੀ ਪਈ ਆ। ਥੋੜ੍ਹਾ ਪਾਣੀ ਰੱਖਿਆ ਆ, ਬਸ ਹੁਣ ਵਿੱਚ ਪਾ ਇਹਨੂੰ ਰੱਖਾਂ ਦਰਾਜ਼ ਦੇ ਵਿੱਚ। ਖੋਲ੍ਹਣਾ ਪੈਣਾ ਏ ਇੱਕ ਹੱਥ ਨਾਲ। ਵੀ ਖੋਲ੍ਹਦੇ ਖੋਲ੍ਹਦੇ ਇੱਕ ਵਾਰੀ ਮੇਰੇ ਹੱਥ 'ਚ ਵੱਜ ਗਈ ਸੀ। ਵੱਜ ਜਾ। ਬਾਹਰ ਬਾਹਰ ਦੀ ਕੁੰਡੀ ਨਹੀਂ ਨਾ ਟੁੱਟੀ ਹੈ ਨਾ, ਤੇ ਇਸ ਕਰਕੇ ਫਿਰ ਅੰਦਰੋਂ ਲਾਉਣੀ ਪੈਂਦੀ ਆ। ਥੋੜ੍ਹੇ ਭਾਂਡੇ ਰਹਿ ਗਏ ਬਸ। ਉਧਰੋਂ ਚਾਹ ਦਾ ਪਾਣੀ ਹੋ ਗਿਆ। ਪਹਿਲਾਂ ਖੰਡ ਪੱਤੀ ਪਾ ਹੀ ਲੈਂਦੀ ਹਾਂ। ਚਾਹ ਵਿੱਚ ਖੰਡ ਪੱਤੀ ਪਾ ਦਿੱਤੀ ਆ। ਇੱਦਾਂ ਜੀ ਭਾਂਡੇ ਥੋੜ੍ਹੇ ਜਿਹੇ ਰਹਿ ਗਏ ਆ, ਟੰਗੀ ਜਾਓ। ਇਹ ਕੋਲੀ ਛੋਟੀ ਆ, ਇੱਥੇ ਆਉਣੀ ਆ। ਇਹ ਤਾਂ ਬਸ।
ਮੈਂ ਹੁਣੇ ਟੰਗੇ ਆਪੇ ਈ। ਤੇ ਇੱਧਰ ਆ ਕੇ ਜੀ ਸੈਟਿੰਗ ਹੋਣ ਲੱਗ ਪਈ ਆ।
ਤੂੰ ਸਹੀ ਨਹੀਂ ਨਾ ਟੰਗਦੀ, ਗਲੋਂ ਫਾਹ ਲਾਹੁੰਦੀ ਏਂ। ਆਹ ਕੌਲੀ ਤਾਂ ਉੱਥੋਂ ਕੱਢੀ ਸੀ, ਉੱਥੇ ਰੱਖਣੀ। ਸਾਰੇ ਭਾਂਡੇ ਗਲਤ ਟੰਗਣੀ ਏਂ।
ਇੱਧਰ ਜੀ ਚਾਹ ਬਣ ਗਈ ਆ, ਚਾਹ ਪੀਏ। ਹੈਂ, ਭਾਫ ਪੈ ਗਈ ਫੋਨ ਤੇ।
ਚਾਹ ਬਣ ਗਈ?
ਹੋਰ।
ਤੇ ਘਿਓ ਕੱਢ ਲਿਆ?
ਘਿਓ ਨਹੀਂ ਕੱਢਿਆ ਹੈਗਾ।
ਹਾਂ, ਮੱਖਣ ਬਣਾਇਆ?
ਆ ਘਿਓ ਬਣਾਉਣੇ ਬਾਅਦ ਵਿੱਚ। ਵਧੀਆ। ਹਾਂ। ਤੇ ਹੁਣ ਜੀ ਤੁਸੀਂ ਬਣਾਉਣਾ ਇਹਦਾ ਘਿਓ, ਠੀਕ ਆ?
ਬਣਾ ਲਾਂਗੇ।
ਹਾਂ, ਭਾਫ ਗਈ ਨਹੀਂ। ਅੱਗੇ ਭਾਫ ਜੀ ਆਉਣ ਡਈ, ਹੁਣ ਸੈਟਿੰਗ ਹੋ ਗਈ ਆ। ਹਾਂ, ਉਹ ਗਲਾਸ ਚ ਪਾਣੀ ਪੀਤਾ। ਇੱਕ ਗਲਾਸ ਨਹੀਂ ਲੱਭ ਰਿਹਾ ਸਾਡਾ ਜੀ। ਮੈਂ ਇਹਦੇ ਵਿੱਚ ਪੀਣੀ ਆ। ਚਲੋ ਜੀ, ਚਾਹ ਪੀ ਲਈਏ ਜੀ। ਇੱਥੇ ਹੀ ਅੱਜ ਦੀ ਵੀਡੀਓ the and ਕਰਦੇ। ਮੇਰੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਵਾਲਾ ਬਟਨ ਜ਼ਰੂਰ ਦਬਾ ਦਿਓ।